ਧਰਨੇ ਪ੍ਰਦਰਸ਼ਨ ਕਰਨੀ ਸਹੀ ਚੀਜ਼ ਨਹੀਂ ਹੁੰਦੀ, ਪਰ ਸਰਕਾਰਾਂ ਆਪ ਹੀ ਦੇਖੋ ਜਦੋਂ ਮਜਬੂਰ ਵੀ ਕਰਦੀਆਂ ਨੇ ਤੇ ਉਦੋਂ ਨੌਜਵਾਨ ਵਿਦਿਆਰਥੀ ਤੇ ਸਾਰੇ ਲੋਕ ਮਿਲ ਕੇ ਅੱਗੇ ਆਉਂਦੇ ਨੇ। Chandigarh ਪੁਲਿਸ ਦੇ ਰੋਕਣ ਤੋਂ ਪਹਿਲਾਂ ਹੀ Punjab ਪੁਲਿਸ ਨੇ ਰੋਕਿਆ ਤੇ Punjab ਪੁਲਿਸ ਨੇ ਸਿਰਫ ਰੋਕਿਆ ਨਹੀਂ, ਉਹਨਾਂ ਨੇ ਸਾਡੇ ਤੇ ਬਹੁਤ ਭੈੜਾ ਲਾਠੀਚਾਰਜ ਕੀਤਾ। ਸਿਵਲ ਡਰੈਸਸ ਵਿੱਚ ਪੁਲਿਸ ਅਫਸਰ ਹੈ ਨਾ ਵੀ ਚੱਕ ਚੱਕ ਕੇ ਸਿੱਟ ਰਹੇ ਨੇ ਬੈਰੀਕੇਡਸ ਦੇ ਉੱਤੇ। ਸਾਡੇ ਸਾਰਿਆਂ ਉੱਤੇ ਲਾਠੀਚਾਰਜ ਹੋਇਆ, ਮੇਰੇ ਉੱਤੇ ਵੀ ਲਾਠੀਚਾਰਜ ਹੋਇਆ ਉਦੋਂ। ਮਤਲਬ ਮੇਰੇ ਢਿੱਡ ਵਿੱਚ ਕਾਫੀ ਬੁਰੀ ਤਰ੍ਹਾਂ ਡਾਂਗ ਵੱਜੀ ਸੀ ਤੇ ਮੈਨੂੰ ਉਲਟੀ ਆ ਗਈ ਸੀ ਉਦੋਂ ਹੀ। ਸਾਡੇ ਰਾਹ ਵਿੱਚ ਦੋ ਟਰੱਕ ਰੱਖ ਲਏ ਜਾਂਦੇ ਨੇ ਤੇ ਸੈਂਟਰ ਦੀ ਫੋਰਸ ਬੁਲਾਈ ਜਾਂਦੀ ਹੈ ਸਾਡੇ ਲਈ ਵੀ ਅਸੀਂ ਜਿਵੇਂ ਕੋਈ ਅੱਤਵਾਦੀ ਹੋਈਏ।
ਮਿੱਠੇ ਤੋਂ ਰਬਾਬ ਦੀ।
ਮਤਲਬ ਗੁੱਸਾ ਸਿਰਫ ਇਸ ਗੱਲ ਦਾ ਨਹੀਂ ਹੈਗਾ ਵੀ ਸਾਡੇ ਉੱਤੇ ਲਾਠੀਚਾਰਜ ਹੋਇਆ, ਗੁੱਸਾ ਇਸ ਗੱਲ ਦਾ ਵੀ ਹੈਗਾ ਵੀ ਸਰਕਾਰ ਨੂੰ ਕਿ ਇਹ ਵੀ ਸਰਕਾਰ ਨਹੀਂ ਹੈਗਾ ਵੀ ਸਾਡੀ ਯੂਨੀਵਰਸਿਟੀ ਖੋਈ ਜਾ ਰਹੀ ਹੈ। Punjab ਸਰਕਾਰ ਨੂੰ ਇਹ ਸਵਾਲ ਹੈ, ਤੁਸੀਂ ਇਹ ਕਹਿ ਰਹੇ ਹੋ ਬਿਆਨ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਸੰਘਰਸ਼ ਦੇ ਵਿੱਚ ਨਾਲ ਖੜੇ ਹਾਂ, ਤਾਂ ਤੁਸੀਂ ਇੱਥੇ ਆ ਰਹੇ ਲੋਕਾਂ ਨੂੰ ਰੋਕ ਕਿਉਂ ਰਹੇ ਹੋ? ਤੇ ਉਸ ਤੋਂ ਵੱਡੀ ਗੱਲ, ਤੁਸੀਂ ਉਹਨਾਂ ਤੇ ਲਾਠੀਚਾਰਜ ਕਿਵੇਂ ਕਰ ਰਹੇ ਹੋ?